ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਂ ਜੱਸੀ ਮਾਧਪੁਰ ਬਾਈ ਦੇ ਫਾਰਮ ਤੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਵੀ ਅੱਜ ਆਪਾਂ ਜਾਵਾਂਗੇ ਬਾਈ ਦੇ ਫਾਰਮ ਤੇ। ਆਪਾਂ ਉਰੇ ਆਏ ਸੀ ਜੀ ਹੂਟਰ ਸਿਸਟਮ ਠੀਕ ਕਰਨ। ਇੱਕ ਸੁੱਚ ਜਿਹੜੀ ਕਿਸੇ ਨੇ ਘੁਮਾ ਦਿੱਤੀ ਸੀ, ਦਿੱਕਤ ਆਈ ਸੀ, ਤੇ ਪਹੁੰਚ ਚੁੱਕੇ ਆਂ ਜੱਸੀ ਮਾਧਪੁਰ ਬਾਈ ਦੇ ਫਾਰਮ ਤੇ। ਬਾਈ ਦਾ ਬਹੁਤ ਹੀ ਵਧੀਆ ਫਾਰਮ ਆ, ਠੀਕ ਆ। ਤੇ ਇੱਕ ਸਟਾਰ ਪਲੇਅਰ ਨੇ ਬਾਈ ਇਹ ਸਮਰਾਲੇ ਏਰੀਏ ਦੇ। ਸਮਰਾਲਾ ਇੱਥੋਂ ਬਿਲਕੁਲ ਨੇੜੇ ਹੀ ਆ, ਕੋਈ 2-3 ਕਿਲੋਮੀਟਰ ਹੋਊਗਾ। ਤੇ ਬਾਈ ਹੁਣਾਂ ਦੇ ਰੱਖੇ ਹੋਏ ਇੱਥੇ ਕਬੂਤਰ, ਤੇ ਬਾਈ ਹੁਣੀ ਆ ਗਏ ਨੇ, ਇੱਧਰੋਂ ਚੱਲੇ ਆ ਰਹੇ ਨੇ। ਬਾਈ ਜੀ, ਕੀ ਹਾਲ ਹੈ ਜੀ? ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ ਬਾਈ ਹੁਣਾਂ ਦੇ ਕਬੂਤਰਾਂ ਦਾ ਤੇ ਬਾਈ ਹੁਣਾਂ ਨਾਲ ਵੀ ਮਿਲਾਵਾਂਗੇ। ਤੇ ਬਾਈ, ਕਿਵੇਂ ਹੋ ਫਿਰ? ਬਾਕੀ ਠੀਕ ਠਾਕ ਸਭ?
ਹਾਂਜੀ ਵੀਰੇ।
ਕਿਵੇਂ ਰਹੀਆਂ ਬਾਜ਼ੀਆਂ ਐਰਕਾਂ?
ਬਾਜ਼ੀਆਂ ਠੀਕ ਰਹੀਆਂ।
ਠੀਕ ਰਹੀਆਂ ਜੀ।
ਘਰ ਪਰਿਵਾਰ ਠੀਕ ਆ?
ਵਧੀਆ ਵਧੀਆ, ਬਹੁਤ ਵਧੀਆ ਬਾਈ ਜੀ। ਤੇ ਬਾਈ ਹੁਣਾਂ ਦਾ ਸ਼ੌਂਕ ਕੀਤਾ ਹੋਇਆ, ਬਾਈ ਹੁਣਾਂ ਨੇ ਕਾਫੀ ਕੁਝ ਜਿਹੜਾ ਇੱਥੇ ਰੱਖਿਆ ਹੋਇਆ ਆ। ਨਾਲ ਬਾਈ ਹੁਣਾਂ ਦੀ ਕੋਠੀ ਆ ਤੇ ਬੈਕ ਸਾਈਡ ਤੇ ਜਿਹੜਾ ਕਾਫੀ ਖੁੱਲ੍ਹੀ ਥਾਂ ਦੇ ਵਿੱਚ ਫਾਰਮ ਬਣਾਇਆ ਹੋਇਆ। ਬਾਈ ਹੁਣਾਂ ਨੇ ਡੌਗੀ, ਬੱਕਰੀਆਂ, ਮੱਝਾਂ, ਗਾਵਾਂ, ਬਹੁਤ ਕੁਝ ਇੱਥੇ ਰੱਖਿਆ ਹੋਇਆ ਆ। ਤੇ ਕਾਫੀ ਵਧੀਆ ਜਿਹੜੀਆਂ ਬਾਈ ਜੀ ਬਾਜ਼ੀਆਂ ਜਿੱਤੀਆਂ ਨੇ ਬਾਈ ਹੁਣਾਂ ਨੇ। ਗੁੱਡ ਈਵਨਿੰਗ, ਰੋਹਿਤ ਬਾਈ ਜੰਮੂ ਤੋਂ ਜੁੜੇ ਨੇ ਨਾਲ। ਤੇ ਕਬੂਤਰ ਵੀ ਸਾਰੇ ਦੇ ਸਾਰੇ ਬਾਈ ਦੇ ਤੁਹਾਨੂੰ ਆਪਾਂ ਦਿਖਾਣੇ ਆ। ਜੱਸੀ ਮਾਧਪੁਰ ਬਾਈ, ਫੇਰ ਦੱਸ ਦਈਏ, ਪਹੁੰਚ ਚੁੱਕੇ ਆਪਾਂ ਉਹਨਾਂ ਦੇ ਫਾਰਮ ਤੇ। ਤੇ ਜਿੰਨੇ ਵੀਰ ਹੈਗੇ, ਲਿੰਕ ਨੂੰ ਕਰ ਦਿਓ ਸ਼ੇਅਰ। ਅੱਜ ਸ਼ੌਂਕ ਕਰਾਵਾਂਗੇ ਬਾਈ ਦੇ ਕਬੂਤਰਾਂ ਦਾ। ਬਹੁਤ ਵਧੀਆ ਵਧੀਆ ਬਾਜ਼ੀਆਂ ਜਿੱਤੀਆਂ ਨੇ ਬਾਈ ਹੁਣਾਂ ਨੇ, ਨਾਲ ਗੱਲਬਾਤ ਵੀ ਕਰਾਂਗੇ। ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀ ਬਾਈ, ਬਾਈ ਦੇ ਫਾਰਮ ਤੇ ਆਏ ਇਸ ਵੇਲੇ, ਤੁਸੀਂ ਸ਼ੌਂਕ ਕਰ ਰਹੇ ਹੋ ਬਾਈ ਦੇ ਕਬੂਤਰਾਂ ਦਾ, ਖੁੱਡਿਆਂ ਦਾ। ਤੇ ਇੱਧਰ ਬਾਈ ਹੁਣਾਂ ਨੇ ਦੇਖੋ ਗਾਵਾਂ ਵਗੈਰਾ ਸਾਰਾ ਕੁਝ ਰੱਖਿਆ ਹੋਇਆ। ਅਰਸ਼ ਧਾਲੀਵਾਲ ਬਾਈ ਵੀ ਜੁੜੇ ਨੇ ਨਾਲ, ਕਾਲਾ ਹੀਰਾ, ਸਦਾਮ, ਸਦਾਮ ਬਾਈ ਤੇ ਸਾਰੇ ਭਰਾ ਨਾਲ ਜੁੜੇ ਨੇ। ਤੇ ਬਾਈ ਹੁਣਾਂ ਨੇ ਇੱਥੇ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ, ਬੈਕ ਤੇ ਜਿਹੜਾ ਹੈਗਾ ਆ ਖੁੱਲ੍ਹਾ ਗੱਡੀਆਂ ਲਾਉਣ ਲਈ ਵੀ ਪੂਰਾ ਪ੍ਰਬੰਧ ਆ। ਤੇ ਜਿੰਨੇ ਵੀ ਯਾਰ ਦੋਸਤ ਆਉਂਦੇ ਨੇ, ਪੂਰੀ ਰਿਸਪੈਕਟ ਦਿੰਦੇ ਨੇ ਬਾਈ ਹੁਣੀ, ਇੱਜ਼ਤ ਮਾਣ ਦਿੰਦੇ ਨੇ। ਬਹੁਤ ਵਧੀਆ ਪਲੇਅਰ ਨੇ, ਵੈਸੇ ਵੀ ਠੰਡੇ ਸੁਭਾਅ ਦੇ ਬੰਦੇ ਨੇ। ਤੇ ਬਾਈ ਦੇ ਸਾਰੇ ਕਬੂਤਰਾਂ ਦਾ ਬਾਈ ਸ਼ੌਂਕ ਕਰਾਵਾਂਗੇ, ਜੁੜੇ ਰਹੋ ਨਾਲ ਤੇ ਲਿੰਕ ਨੂੰ ਕਰ ਦਿਓ ਸ਼ੇਅਰ। ਬੰਦਾ ਬਹੁਤ ਵਧੀਆ ਜਿਹਦੇ ਨਾਲ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਵੀਡੀਓ ਬਾਅਦ ਵਿੱਚ ਕਰਾਂਗੇ, ਅੱਜ ਲਾਈਵ ਹੀ ਚੱਲੇਗਾ ਬਾਈ, ਠੀਕ ਹੈ ਜੀ। ਇੱਕ ਵੀਡੀਓ ਵੀ ਕਰਾਂਗੇ ਆਪਾਂ ਬਾਅਦ ਦੇ ਵਿੱਚ, ਅੱਜ ਲਾਈਵ ਜਿਹੜਾ ਚੱਲ ਰਿਹਾ ਦੇਖ ਰਹੇ ਹੋ ਤੁਸੀਂ, ਫੇਰ ਦੱਸ ਦਈਏ। ਤੇ ਅੰਦਰ ਜਿਹੜੇ ਹੈਗੇ ਆ, ਲਓ ਬਾਈ ਜੀ, ایتھੇ ਬਈ ਨੇ ਬਾਈ ਹੁਣਾਂ ਦੇ ਫਰੈਂਡ ਆਏ ਹੋਏ ਨੇ ਤੇ ਬਾਈ ਹੁਣਾਂ ਨੇ ਏਸੀ ਲਾਇਆ ਹੋਇਆ ਆ ਅੰਦਰ। ਤੇ ਭਰਾ ਹੁਣੀ ਖਟੜੇ ਤੋਂ ਨੇ?
ਹਾਂ, ਖਟੜਾ।
ਨੋਨ ਖਟੜਾ ਬਾਈ ਹੁਣੀ ਆ, ਨਾਲ ਕਬੂਤਰ ਉਡਾਉਂਦੇ ਨੇ ਬਾਈ ਹੁਣਾਂ ਦੇ। ਠੀਕ ਆ ਜੀ। ਤੇ ਬਾਈ ਹੁਣਾਂ ਦੇ ਫਰੈਂਡ ਵੀ ਹੈਗੇ ਨੇ, ਨਾਲ ਆਏ ਹੋਏ ਨੇ।
ਬੜਾ ਭਰਾ ਆ ਵੀਰੇ।
ਠੀਕ ਆ ਜੀ। ਤੇ ਇਹ ਬਾਈ ਹੁਣਾਂ ਦਾ ਨਾਮ ਕੀ ਆ ਜੀ?
ਇਹ ਲਵਲੀ ਆ ਜੀ।
ਲਵਲੀ ਬਾਈ ਹੁਣੀ ਕਿੱਥੋਂ ਨੇ?
ਇਹ ਸੋਨੀ ਬਾਈ ਆ ਮਾਨਕੋਂ।
ਹਾਂਜੀ।
ਉਹਦਾ ਭਰਾ ਛੋਟਾ।
ਠੀਕ ਆ ਬਾਈ ਜੀ।
ਹਾਂਜੀ, ਹਾਂ।
ਤੇ ਇਹ ਦੇਖੋ ਜੀ, ਬਾਈ ਹੁਣਾਂ ਦੇ ਇਨਾਮ ਜਿਹੜੇ ਹੈਗੇ ਨੇ ਬਾਈ ਹੁਣਾਂ ਦੇ ਬਹੁਤ ਜ਼ਿਆਦਾ ਵਧੀਆ, ਤੇ ਬਹੁਤ ਸਾਰੇ ਇਨਾਮ ਜਿਹੜੇ ਆ ਬਾਕੀ ਘਰਾਂ ਦੇ ਵਿੱਚ ਪਏ ਹੋਏ ਨੇ। ਤੇ ਸ਼ੌਂਕ ਬਾਈ ਹੁਣਾਂ ਨੂੰ ਬਹੁਤ ਜ਼ਿਆਦਾ ਕਬੂਤਰਬਾਜੀ ਦਾ ਬਾਈ। ਤੁਹਾਨੂੰ ਪਤਾ ਹੈ, ਜਿਹੜਾ ਕੀੜਾ ਜਿਹਦੇ ਦਿਮਾਗ 'ਚ ਹੁੰਦਾ, ਜਾਂਦਾ ਨਹੀਂ, ਜੋ ਮਰਜ਼ੀ ਹੋ ਜਾਵੇ। ਤੇ ਬਹੁਤ ਹੀ ਵਧੀਆ ਸ਼ੌਂਕ ਆ ਵੀਰ ਹੁਣਾਂ ਦਾ। ਠੀਕ ਆ ਜੀ। ਤੇ ਆਪਾਂ ਬਾਈ ਤੁਹਾਨੂੰ ਸ਼ੌਂਕ ਕਰਾਵਾਂਗੇ ਬਾਈ ਹੁਣਾਂ ਦੇ ਕਬੂਤਰਾਂ ਦਾ, ਨਾਲੋਂ ਨਾਲ, ਨਾਲੋਂ ਨਾਲ ਕਰਾਂਗੇ ਆਪਾਂ ਗੱਲਬਾਤ। ਤੇ ਇਹ ਸਾਰੇ ਦੇ ਸਾਰੇ ਭਰਾ ਇੱਥੇ ਜਿੰਨੇ ਵੀ ਨੇ ਸ਼ੌਂਕ ਕਰਨ ਵਾਲੇ ਹੀ ਨੇ। ਤੇ ਬਾਈ ਹੁਣਾਂ ਦਾ ਵਧੀਆ ਸੁਭਾਅ ਆ, ਤੁਹਾਨੂੰ ਦੱਸਿਆ ਵਧੀਆ ਸੁਭਾਅ ਦੇ ਮਾਲਕ ਨੇ। ਤੇ ਉਧਰ ਆਪਣੇ ਬਾਈ ਚਲੇ ਗਏ ਨੇ ਦੋ ਅੰਦਰ, ਉਹ ਭੱਜਦੇ ਫਿਰਦੇ ਆ, ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਆ, ਗੱਲਬਾਤ ਕਰਾਉਂਦੇ ਆ ਬਾਈ ਹੁਣਾਂ ਦੇ ਨਾਲ ਵੀ। ਆਪਾਂ ਫਾਰਮ ਦੇ ਵਿੱਚ ਕਰਨ ਜਾ ਰਹੇ ਹਾਂ ਬਾਈ ਐਂਟਰੀ, ਤੇ ਲਿੰਕ ਨੂੰ ਕਰ ਦਿਓ ਸ਼ੇਅਰ। ਮਾਧਪੁਰ ਵਾਲਾ ਜੱਸੀ ਬਾਈ, ਜਿਹਦੇ ਕਬੂਤਰ ਅੱਜ ਤੁਸੀਂ ਦੇਖਣ ਜਾ ਰਹੇ ਹੋ ਬਾਈ। ਖੁੱਡੇ ਬਹੁਤ ਨੇ ਤੇ ਕਬੂਤਰ ਵੀ ਬਹੁਤ ਨੇ। ਸਟਾਰ ਪਲੇਅਰ ਆ ਬਾਈ ਸਮਰਾਲੇ ਏਰੀਏ ਦੇ। ਫੇਰ ਤੁਹਾਨੂੰ ਦੱਸ ਦਈਏ, ਵਧੀਆ ਬਾਜ਼ੀਆਂ ਜਿੱਤਦੇ ਨੇ ਬਾਈ ਹੁਣੀ। ਤੇ ਕਿੱਥੇ ਕਿੱਥੇ ਰੱਖੇ ਨੇ ਕਬੂਤਰ ਬਾਈ? ਆਹ ਦੇਖੋ, ਕੱਚੀ ਥਾਂ ਵੀ ਛੱਡੀ ਹੋਈ ਆ ਬਾਈ ਹੁਣਾਂ ਨੇ। ਬਾਈ ਮਾਧਪੁਰ ਪਿੰਡ ਆ, ਸਮਰਾਲੇ ਦੇ ਲਾਗੇ ਆ ਬਾਈ। ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਅੱਜ ਆਪਾਂ ਜੱਸੀ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ, ਤੇ ਬਾਈ ਆਪਾਂ ਮਾਧਪੁਰ ਪਹੁੰਚ ਚੁੱਕੇ ਆਂ। ਲਿੰਕ ਕਰ ਦਿਓ ਸ਼ੇਅਰ, ਜਿੰਨੇ ਭਰਾ ਆ ਜੁੜ ਜਾਣ ਨਾਲ। ਇਹ ਕੱਚੀ ਥਾਂ ਛੱਡੀ ਹੋਈ ਆ ਤੇ ਕਬੂਤਰ ਜਿਹੜੇ ਹੈਗੇ ਨਾ ਵੱਡੇ ਕੁਝ ਆ, ਦੇਖੋ ਚੁਗ ਰਹੇ ਨੇ ਬਾਹਰ। ਥੋੜ੍ਹੀ ਥਾਂ ਪੱਕੀ ਆ, ਬਾਕੀ ਜਿਹੜੀ ਕੱਚੀ ਆ ਬਾਈ। ਠੀਕ ਆ ਜੀ। ਉਰੇ ਫੇਰ ਦੱਸ ਦਈਏ, ਹੂਟਰ ਸਿਸਟਮ ਜਿਹੜਾ ਹੈਗਾ ਸੈੱਟ ਕਰਨ ਲਈ ਆਏ ਸੀ ਨਾਲ। ਮੈਂ ਕਿਹਾ ਅੱਜ ਆਪਾਂ ਸ਼ੌਂਕ ਕਰਾਉਣਾ, ਬਾਈ ਹੁਣੀ ਬੜੇ ਵਧੀਆ ਬੰਦੇ ਨੇ, ਕਰਾਉਣ ਦਿੱਤਾ ਉਹਨਾਂ ਨੇ ਸ਼ੌਂਕ, ਨਹੀਂ ਤੇ ਪਹਿਲਾਂ ਕਦੇ ਵੀਡੀਓ ਵੀ ਨਹੀਂ ਕਰਾਈ ਬਾਈ ਹੁਣਾਂ ਨੇ। ਠੀਕ ਆ ਜੀ। ਇੱਧਰ ਜਾਲ ਪੂਰਾ ਭਰਤਾ ਬਾਈ ਹੁਣਾਂ ਨੇ ਕਬੂਤਰਾਂ ਦਾ, ਦਿਖਾਨੇ ਆ ਤੁਹਾਨੂੰ ਉਹ ਵੀ। ਤੇ ਲਿੰਕ ਕਰੋ ਸ਼ੇਅਰ, ਜਿੰਨੇ ਵੀਰ ਆ ਨਾਲ ਜੁੜ ਜਾਣ ਜੀ। ਠੀਕ ਹੈ ਜੀ। ਇੱਧਰ ਬਾਈ ਹੁਣਾਂ ਨੇ ਰੱਖੇ ਹੋਏ ਪਸ਼ੂ ਵੀ, ਘਰ ਦਾ ਦੁੱਧ ਤਿਆਰ ਹੁੰਦਾ ਆ ਬਾਈ। ਤੇ ਨਾਲ ਇੱਕ ਆਹ ਬੱਕਰੀ ਵੀ ਹੈਗੀ ਆ ਬਾਈ ਹੁਣਾਂ ਦੇ ਕੋਲ, ਤੇ ਡੌਗੀ ਵੀ ਹੈਗੇ ਨੇ ਬਾਈ ਹੁਣਾਂ ਦੇ ਕੋਲ। ਤੇ ਪੱਖੇ ਦੇਖੋ ਬਾਈ ਉੱਪਰ ਚੱਲ ਰਹੇ ਨੇ, ਤੇ ਕਬੂਤਰ ਇੱਧਰ ਪਿੰਜਰਿਆਂ ਵਿੱਚ, ਜਾਲਾਂ ਵਿੱਚ ਵੀ ਪਾਏ ਹੋਏ ਨੇ। ਬਹੁਤ ਸਾਰੇ ਕਬੂਤਰ ਵੀ ਨੇ ਵੀਰ ਹੁਣਾਂ ਕੋਲ ਤੇ ਵਧੀਆ ਬਾਜ਼ੀਆਂ ਜਿੱਤੇ ਨੇ ਇਸ ਸਾਲ।
ਚੈਨਲ ਕਰ ਲਓ ਸਬਸਕ੍ਰਾਈਬ। ਤੁਹਾਨੂੰ ਦੱਸਿਆ ਕਿ ਜਿੱਥੇ ਜਿੱਥੇ ਜਾਵਾਂਗੇ ਆਪਾਂ ਸ਼ੌਂਕ ਕਰਾਵਾਂਗੇ ਕਬੂਤਰਾਂ ਦਾ। ਪਿੰਡ ਆ ਬਾਈ ਦਾ ਮਾਧਪੁਰ, ਘੁਲਾਲ, ਸਮਰਾਲੇ ਦੇ ਲਾਗੇ ਬਿਲਕੁਲ। ਸ਼ੌਂਕ ਜਿਹੜਾ ਅੱਜ ਦਾ ਬਾਈ ਵੱਖਰਾ ਹੀ ਹੋਣ ਜਾ ਰਿਹਾ ਆ, ਪੂਰਾ ਐਂਡ ਸ਼ੌਂਕ। ਇਹ ਕਬੂਤਰ ਕਿਤੇ ਕਿਤੇ ਦੇਖਣ ਨੂੰ ਮਿਲਦੇ ਆ ਬਾਈ। ਜਿੰਨੇ ਕਬੂਤਰ ਨੇ ਪੂਰੀ ਕਰੀਮ ਆ ਪੰਜਾਬ ਦੀ ਬਾਈ ਹੁਣਾਂ ਦੇ ਕੋਲ। ਇਹ ਦੇਖੋ, ਕੱਲੇ ਕੱਲੇ ਖਾਨੇ ਦੇ ਵਿੱਚ ਜਿਹੜੇ ਹੈਗੇ ਆ ਕਬੂਤਰ ਬਾਈ ਹੁਣਾਂ ਨੇ ਪਾਏ ਹੋਏ ਨੇ। ਤੇ ਇੱਕ ਚੀਜ਼ ਦੱਸ ਦਈਏ ਬਾਈ, ਇਹ ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਇਹ ਸੇਲ ਨਹੀਂ ਹੈਗੇ ਮੇਰੇ ਮਿੱਤਰੋ, ਸਿਰਫ ਤੁਹਾਡੇ ਸ਼ੌਂਕ ਦੇ ਲਈ। ਕਰੋ ਸ਼ੌਂਕ ਤੁਸੀਂ ਇਹਨਾਂ ਕਬੂਤਰਾਂ ਦਾ। ਆਪਾਂ ਤੁਹਾਨੂੰ ਸਾਰੇ ਦੇ ਸਾਰੇ ਕਬੂਤਰ ਦਿਖਾਉਂਦੇ ਆ। ਇੱਧਰ ਪਿੰਜਰਿਆਂ ਦੇ ਵਿੱਚ ਕਾਫੀ ਬੰਦ ਕੀਤੇ ਨੇ ਕਬੂਤਰ ਤੇ ਵਧੀਆ ਬਾਜ਼ੀਆਂ ਵੀ ਜਿੱਤਦੇ ਨੇ ਬਾਈ ਹੁਣੀ। ਇੱਕ ਜੋੜਾ ਬਾਈ ਹੁਣਾਂ ਨੇ ਆਹ ਲਾਇਆ, ਦੇਖੋ ਬਾਈ, ਬਿੱਲੀਆਂ ਅੱਖਾਂ ਦੀ ਕਬੂਤਰੀ ਆ ਤੇ ਨਾਲ ਲਾਲ ਚੀਨਾ ਕਬੂਤਰ ਲਾਇਆ ਬਾਈ ਹੁਣਾਂ ਨੇ। ਜੱਸੀ ਮਾਧਪੁਰ ਬਾਈ ਦੇ ਕਬੂਤਰ ਨੇ। ਗੁਰਪ੍ਰੀਤ ਸਿੰਘ ਬਾਈ ਜੁੜੇ ਨੇ, ਨੈਮੋ ਕੈਂਡੀ ਸਾਕਸ ਵਾਲੇ ਵੀ ਨਾਲ ਨੇ ਬਾਈ। ਇਹ ਜੋੜਾ ਦੇਖੋ ਇੱਕ ਲਾਇਆ ਬਾਈ ਹੁਣਾਂ ਨੇ, ਕਿਉਂਕਿ ਹੁਣ ਕਈ ਭਰਾ ਜਿਹੜੇ ਹੈਗੇ ਆ ਜੋੜੇ ਛੱਡਣ ਲੱਗ ਗਏ ਨੇ। ਤੇ ਇੱਕ ਜੋੜਾ ਬਾਈ ਆਹ ਹੈ ਸ਼ਾਹ ਅੱਖਾਂ ਦਾ, ਟੀਰ ਬਣਦਾ ਕਬੂਤਰੀ ਦੀ ਅੱਖ 'ਚ ਟੀਰ, ਟੀਰੀ ਕਬੂਤਰੀ ਆ ਬਾਈ। ਬਾਈ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਬਾਜ਼ੀਆਂ ਜਿੱਤੀਆਂ ਹੋਈਆਂ ਨੇ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਅਨਮੋਲ ਬਾਈ ਵੀ ਆ ਗਏ ਨੇ, ਕ੍ਰਿਸ਼ ਮਹਿਰਾ ਬਾਈ ਆ ਗਏ ਨੇ ਬਾਈ। ਇਹ ਜੱਸੀ ਮਾਧਪੁਰ ਸਮਰਾਲੇ ਦੇ ਲਾਗੇ ਆ ਬਾਈ ਇਹ ਪਿੰਡ, ਫੇਰ ਦੱਸ ਦਈਏ। ਤੇ ਜੱਸੀ ਬਾਈ ਦੇ ਕਬੂਤਰ ਨੇ, ਖੁੱਡਿਆਂ ਦੇ ਵਿੱਚ ਕਬੂਤਰ ਹੀ ਕਬੂਤਰ ਨੇ। ਤੇ ਬਾਈ ਹੁਣੀ ਇੱਧਰ ਖੜੇ ਨੇ, ਤੁਹਾਨੂੰ ਦੱਸਦੇ ਆ। ਅੰਦਰ ਚੱਲਦੇ ਆ ਆਪਾਂ ਹੁਣ ਜਾਲ ਦੇ। ਤੇ ਪੂਰਾ ਪੱਧਰਾ ਐਨ ਸਾਫ ਸੁਥਰਾ ਬਹੁਤ ਹੀ ਵੱਡਾ ਜਾਲ ਆ। ਦੇਖੋ ਕਿੱਡਾ ਵੱਡਾ ਜਾਲ ਆ ਬਾਈ ਹੁਣਾਂ ਦਾ। ਐਡੇ ਵੱਡੇ ਜਾਲ ਦੇ ਵਿੱਚ ਖੁੱਲੇ ਡੁੱਲੇ ਬਾਈ ਹੁਣਾਂ ਨੇ 6 ਖੁੱਡੇ ਅੰਦਰ ਬਣਾਏ ਹੋਏ ਨੇ। 6 ਖੁੱਡੇ ਆ ਨਾ ਵੀਰੇ ਅੰਦਰ? ਤੇ ਔਰ ਇਹਨਾਂ ਦੀ ਦੋ ਪਾਰਟੀਸ਼ਨ ਕੀਤੇ ਆ, ਇੱਕ ਸਾਈਡ ਕਬੂਤਰੀਆਂ ਤੇ ਇੱਕ ਸਾਈਡ ਕਬੂਤਰ। ਤਿੰਨ ਖੁੱਡਿਆਂ ਦੇ ਵਿੱਚ ਕਬੂਤਰੀਆਂ ਕਬੂਤਰ। ਇਹ ਸਾਰੇ ਵੱਡੇ ਹੀ ਨੇ ਵੀਰੇ? ਇਹ ਸਾਰੇ ਵੱਡੇ ਕਬੂਤਰ ਨੇ। ਤੇ ਕਰੋ ਸ਼ੌਂਕ। ਤੇ ਰੰਗ ਵੀ ਬਹੁਤ ਬਹੁਤ ਸੋਹਣੇ ਲਾਏ ਆ ਬਾਈ ਹੁਣਾਂ ਨੇ ਬਾਈ। ਆਹ ਲਓ ਜੀ, ਜ਼ੂਮ ਕਰਕੇ ਥੋੜਾ ਤੁਹਾਨੂੰ ਦਿਖਾ ਦਿੰਨੇ ਆ ਬਾਈ।
ਇਹ ਸ਼ੌਂਕ ਬਾਈ ਫੇਰ ਤੁਹਾਨੂੰ ਦੱਸ ਦਈਏ। ਦੇਖੋ ਬਾਈ ਕਬੂਤਰ, ਅੱਜ ਬਾਈ ਜੱਸੀ ਮਾਧਪੁਰ ਦੇ ਕਬੂਤਰ ਨੇ ਬਾਈ ਇਹ। ਇੱਧਰ ਦੇਖੋ, ਉੱਪਰ ਡੰਡਿਆਂ ਤੇ ਬੈਠ ਗਏ ਨੇ। ਇਹ ਕਬੂਤਰੀਆਂ ਸਾਰੀਆਂ ਵੀਰੇ?
ਹਾਂ, ਬਤੀਲੇ।
ਇਹ ਸਾਰੀਆਂ ਵੱਡੀਆਂ ਕਬੂਤਰੀਆਂ ਆ ਬਾਈ ਬਾਈ ਦੀਆਂ ਜਿੰਨੀਆਂ ਵੀ ਨੇ। ਤੇ ਜੋੜੇ ਵੀਰੇ ਆਪਾਂ ਕਿਹੜੇ ਮਹੀਨੇ ਲਗਾਣੇ ਆ?
ਲਾ ਦੇ ਜੋੜੇ ਹੁਣ ਲੱਗਣ ਲੱਗੇ।
ਜੋੜੇ ਲੱਗਣੇ ਸ਼ੁਰੂ ਆ?
ਹਾਂ, ਛੱਡ ਦੇ ਕਬੂਤਰ ਆਂਡੇ ਧਰੇ।
ਠੀਕ ਆ, ਠੀਕ ਆ ਜੀ। ਮਤਲਬ ਛੱਡਣੇ ਸ਼ੁਰੂ ਆ ਹੁਣ ਜੋੜੀਆਂ, ਜਿੰਨੇ ਜੋੜੇ ਛੱਡਣੇ ਜਿਹੜੇ ਸ਼ੁਰੂ ਕਰ ਦਿੱਤੇ ਬਾਈ ਉਹਨਾਂ ਨੇ।
ਹਾਂ, ਜੋੜੇ ਛੱਡ।
ਇੱਕ ਬਾਈ ਇੱਧਰ ਖੜੇ ਨੇ।
ਹੌਲੀ ਹੌਲੀ 12 12 ਕਰਕੇ 12 ਛੱਡੇ ਨੇ, 12 ਕੁ ਫੇਰ ਛੱਡ ਦਾਂਗੇ 12।
ਅੱਛਾ, ਇਦਾਂ ਅਲੱਗ-ਅਲੱਗ ਮਤਲਬ ਬੈਚਾਂ ਦੇ ਵਿੱਚ ਛੱਡੋਗੇ ਇਹਨਾਂ ਨੂੰ। ਠੀਕ ਆ, ਠੀਕ ਆ। ਕਿੰਨੇ ਕੁ ਬੱਚੇ ਬਣਾਉਣੇ ਆ?
ਹੋ ਜਾਂਦਾ ਜੀ 120 150 ਦਾ।
150 ਦੇ ਕਰੀਬ ਜਿਹੜਾ ਬੱਚਾ ਬਣ ਜਾਂਦਾ, ਤਿਆਰ ਹੋ ਜਾਂਦੇ ਨੇ। ਵਿਸ਼ਾਲ ਕੁਮਾਰ 740, ਸੁਖਵੀਰ ਸਿੰਘ ਸਿੱਧੂ ਬਾਈ ਹੁਣੀ। ਇਹ ਹੈ ਬਾਈ ਸਾਰੀਆਂ ਹੀ ਕਬੂਤਰੀਆਂ ਤੇ ਰੰਗ ਦੇਖੋ ਕਿੰਨੇ ਕਿੰਨੇ ਵਧੀਆ ਲਾਏ ਨੇ ਬਾਈ ਹੁਣਾਂ ਨੇ। ਆਹ ਕਬੂਤਰੀ ਦੇ ਉੱਪਰ ਦੇਖੋ ਕਿੰਨਾ ਵਧੀਆ ਰੰਗ ਲਗਾਇਆ ਬਾਈ ਹੁਣਾਂ ਨੇ। ਫਾਰਮ ਆ ਜੱਸੀ ਬਾਈ ਦਾ ਮਾਧਪੁਰ, ਸਮਰਾਲੇ ਤੋਂ ਬਾਈ 3 ਕਿਲੋਮੀਟਰ ਆਊ ਹੈ ਨਾ?
ਨਹੀਂ ਹੈਗਾ ਵੀਰੇ 10 12 ਕਿਲੋ।
10 12 ਕਿਲੋਮੀਟਰ ਸਮਰਾਲੇ ਤੋਂ, 10-12 ਕਿਲੋਮੀਟਰ ਹੈ ਸਮਰਾਲੇ ਤੋਂ। ਮੇਨ ਹਾਈਵੇ ਤੋਂ 3 ਕਿਲੋਮੀਟਰ ਆ ਹਨਾ?
ਹਾਂ, ਉਹ ਤੋਂ 3।
ਮੇਨ ਹਾਈਵੇ ਤੋਂ, ਚੰਡੀਗੜ੍ਹ ਲੁਧਿਆਣਾ ਹਾਈਵੇ ਆ ਜਿਹੜਾ, ਟੋਲ ਪਲਾਜ਼ੇ ਤੋਂ 3 ਕਿਲੋਮੀਟਰ ਆ ਜਿਹੜਾ ਪੈਂਦਾ ਸਮਰਾਲੇ ਦੇ ਲਾਗੇ, ਉਹਦੇ ਤੋਂ 3 ਕਿਲੋਮੀਟਰ ਆ ਬਾਈ। ਇਹ ਨੇ ਕਬੂਤਰੀਆਂ ਬਾਈ ਹੁਣਾਂ ਦੀਆਂ। ਤੇ ਬਾਈ ਇਹਨਾਂ ਨੂੰ ਇਸ ਟਾਈਮ ਤੁਸੀਂ ਜਿਹੜਾ ਦਾਣਾ ਪਾਣੀ ਆ, ਜਿੱਦਾਂ ਹੁਣ ਬੱਚੇ ਕਢਾਣੇ ਆ, ਤੇ ਉਹ ਕਿਹੜਾ ਪਾਉਂਦੇ ਹੋ ਵੀਰੇ?
ਸਰੋਂ ਸਟਾਰਟਿੰਗ ਕਰ ਦੇ ਨਾਲ ਜੀ ਦਾਣੇ ਦੇ।
ਕਣਕ ਦੇ ਨਾਲ ਸਰੋਂ ਬਸ,
ਹਾਂ ਹਾਂ, ਬਾਕੀ ਤਾਰਾ ਖੋਆ ਪਾਈ ਜਾਂਦੇ ਆ, ਗੁੱਲੀ ਡੰਡਾ ਮਿਲ ਜਾਂਦਾ, ਉਹ ਪਾ ਦਿੰਦੇ ਆ।
ਗੁੱਲੀ ਡੰਡਾ। ਠੀਕ ਆ।
ਤਕਰੀਬਨ ਜ਼ਿਆਦਾਤਰ ਇਹਨਾਂ ਦੇ ਬੱਚੇ ਉਹਨਾਂ ਥੱਲੇ ਪਾ ਦਿੰਦੇ।
ਅੱਛਾ, ਇਹਨਾਂ ਦੇ ਆਂਡੇ ਲੈ ਕੇ ਤੇ ਬੱਚੇ ਟਰਾਂਸਫਰ ਕਰਦੇ ਨੇ, ਉਹਨਾਂ ਕੋਲੋਂ ਪਲਾਈ ਜਾਣੇ ਆ ਉੱਥੇ ਆਪਾਂ। ਠੀਕ ਆ। ਉਹ ਜੋੜੇ ਜਿਹੜੇ ਬਾਹਰ ਲਗਾਏ ਹੋਏ ਆ ਹਨਾ, ਉਹ ਮਿੱਟੀ ਵਗੈਰਾ ਵੀ ਖਾਂਦੇ ਆ ਵਧੀਆ।
ਉਹ ਵਧੀਆ ਪਾਲਦੇ ਆ ਬੱਚੇ। ਹਾਂ, ਮਿੱਟੀ ਮੁੱਟੀ ਸਾਰਾ ਕੁਝ ਪਾਵਾਂਗੇ ਉੱਧਰ, ਜਿਵੇਂ ਕੋਈ ਪੁਰਾਣਾ ਚੁੱਲ੍ਹਾ ਹੋਇਆ ਉਹ ਭੰਨ ਕੇ ਲਿਆ ਕੇ ਉਹ ਪਾ ਦਿੰਦੇ ਆ ਉਹ।
ਹਾਂਜੀ, ਪੁਰਾਣੇ ਚੁੱਲ੍ਹੇ ਦੀ ਤੰਦੂਰ ਦੀ ਮਿੱਟੀ ਬਾਈ ਹੁਣੀ ਦੱਸਦੇ ਨੇ ਬੜੀ ਵਧੀਆ ਆ ਕਬੂਤਰਾਂ ਦੇ ਵਾਸਤੇ। ਤੇ ਇੱਟ ਰੋੜੀ ਵੀ ਪਾਉਂਦੇ ਹੋ?
ਹਾਂ।
ਤੇ ਗ੍ਰਿਟ? ਗ੍ਰਿਟ ਨਹੀਂ ਪਾਉਂਦੇ ਬਾਈ ਹੁਣੀ। ਇੱਟ ਰੋੜੀ ਵੀ ਬਾਈ ਤੋੜ ਕੇ ਬਾਈ ਹੁਣੀ ਪਾ ਦਿੰਦੇ ਆ। ਫੇਰ ਤੁਹਾਨੂੰ ਦੱਸ ਦਈਏ, ਮਹੇਸ਼ ਰਾਇਕਵਾੜ ਬਾਈ ਹੁਣੀ ਨਾਲ ਜੁੜ ਗਏ ਨੇ। ਤੇ ਅੱਜ ਜੱਸੀ ਮਾਧਪੁਰ ਜਿਹੜਾ ਤੁਹਾਨੂੰ ਸਵੇਰੇ ਆਪਾਂ ਦੱਸ ਰਹੇ ਸੀ ਨਾ, ਸਟਾਰ ਪਲੇਅਰ ਦੇ ਕਬੂਤਰ ਨੇ ਬਾਈ ਇਹ ਜਿਹੜੇ ਤੁਸੀਂ ਸ਼ੌਂਕ ਕਰ ਰਹੇ ਹੋ। ਬਹੁਤ ਕਬੂਤਰ ਨੇ ਵੀਰ ਹੁਣਾਂ ਦੇ ਕੋਲ, ਔਰ ਇੱਕ ਇੱਕ ਕਬੂਤਰ ਜਿਹੜਾ ਚੁਣਿੰਦਾ ਕਰੀਮ ਆ, ਕਰੀਮ ਜਿਹੜੀ ਪੰਜਾਬ ਦੀ, ਐਨ ਬਾਜ਼ੀਆਂ 'ਚ ਪੂਰੀਆਂ ਖੜਕਦੀਆਂ, ਜਿੱਥੇ ਕਿਤੇ ਛੱਡ ਦਿੰਦੇ ਆ ਪੂਰਾ ਨਾਲ ਚੱਲਦਾ।
ਅਯਾਨ ਅਲੀ ਬਾਈ ਵੀ ਆਏ ਨੇ ਨਾਲ ਬਾਈ, ਧੰਨਵਾਦ ਆ ਜਿੰਨੇ ਵੀ ਬਾਈ ਨਾਲ ਆਏ ਹੋਏ ਨੇ, ਜੁੜੇ ਨੇ ਜੀ। ਤੇ ਆਹ ਕਰੋ ਹੁਣ ਤੁਹਾਨੂੰ ਕੱਲਾ ਕੱਲਾ ਕਬੂਤਰ ਨੇੜੇ ਤੋਂ ਆਪਾਂ ਦਿਖਾਉਂਦੇ ਆ। ਜ਼ੂਮ ਕਰਨ ਨਾਲ ਬਾਈ ਪਿਕਸਲ ਫਟ ਜਾਂਦੇ ਆ ਥੋੜੇ, ਕਿਉਂਕਿ ਲਾਈਵ ਦੇ ਉੱਤੇ ਕਲੈਰਿਟੀ ਦਾ ਫਰਕ ਪੈਂਦਾ ਆ। ਤੇ ਆਪਾਂ ਤੁਹਾਨੂੰ ਦਿਖਾ ਰਹੇ ਆ ਅੱਜ ਇਹ ਕਬੂਤਰ ਬਾਈ ਜੱਸੀ ਮਾਧਪੁਰ ਦੇ, ਲਖਨ ਵਰਮਾ। ਵੀਰੇ ਇਹਨਾਂ ਨੂੰ ਮਤਲਬ ਵਾਲੀ ਦਵਾਈ ਲਾਤੀ ਆਪਾਂ ਇਹਨਾਂ ਨੂੰ ਬਾਈ, ਦਵਾਈ ਲਾਤੀ ਆ ਬਾਈ ਉਹਨਾਂ ਨੇ। ਕਿੰਨੇ ਦਿਨ ਪਹਿਲਾਂ ਲਾਈ ਸੀ ਵੀਰੇ?
5 ਕੁ ਦਿਨ।
5 ਦਿਨ ਪਹਿਲਾਂ ਲਾਈ ਸੀ। ਤੇ ਕਿਹੜੀ ਲਾਈ ਸੀ ਦਵਾਈ, ਇਹ ਵੀ ਦੱਸੋ ਮਾੜਾ ਜਿਹਾ।
ਹਾਈ ਟੈਕ ਲਾਈ।
ਹਾਈ ਟੈਕ ਕੱਲੀ ਲਾਈ ਆ? ਕਿੰਨੇ ਕਬੂਤਰਾਂ ਨੂੰ ਕਿੱਦਾਂ ਦਿੱਤੀ ਆ ਵੀਰੇ? ਠੀਕ ਆ। ਇਹ ਵੀਰੇ ਹਾਈ ਟੈਕ ਲਾਈ ਆ ਬਾਈ ਹੁਣਾਂ ਨੇ ਇਹਨਾਂ ਨੂੰ। ਗੁਰਜੰਟ ਸਿੰਘ ਬਾਈ ਵੀ ਆਏ ਨੇ, ਇਆਨ ਅਲੀ। ਦੇਖੋ ਬਾਈ ਕਬੂਤਰ ਜੱਸੀ ਵੀਰ ਮਾਧਪੁਰ ਵਾਲਿਆਂ ਦੇ, ਔਰ ਵਿੱਚ ਇਹ ਛਤਰੀ ਵੀ ਇੱਕ ਕਾਰਨਰ ਤੇ ਲਾਈ ਹੋਈ ਆ। ਠੀਕ ਹੈ ਜੀ। ਵਿਸ਼ਾਲ ਕੁਮਾਰ, ਕਿੱਦਾਂ ਦਾ ਲੱਗਦਾ ਸ਼ੌਂਕ ਬਾਈ ਦੱਸਣਾ ਜ਼ਰੂਰ ਮੇਰੇ ਵੀਰ। ਆਪਾਂ ਸਪੈਸ਼ਲ ਤੁਹਾਡੇ ਸ਼ੌਂਕ ਦੇ ਲਈ ਇੱਥੇ ਰੁਕੇ ਹੋਏ ਆ ਔਰ ਤੁਹਾਨੂੰ ਜਿਹੜਾ ਸ਼ੌਂਕ ਕਰਾ ਰਹੇ ਆ ਆਪਾਂ ਜੱਸੀ ਬਾਈ ਮਾਧਪੁਰ ਦੇ ਕਬੂਤਰਾਂ ਦਾ। ਦੇਖੋ ਕਿੰਨ ਕਿੰਨੀਆਂ ਸੁਨੱਖੀਆਂ ਸਾਰੀਆਂ ਕਬੂਤਰੀਆਂ ਨੇ ਬਾਈ। ਦੂਸਰੇ ਬੰਨੇ ਕਬੂਤਰ ਆ ਜੀ, ਉਹ ਵੀ ਤੁਹਾਨੂੰ ਦਿਖਾਣੇ ਆਪਾਂ। ਪਹਿਲਾਂ ਮੈਂ ਕਿਹਾ ਆਪਾਂ ਭਰਾਵਾਂ ਨੂੰ ਕਬੂਤਰੀਆਂ ਦਿਖਾ ਦਈਏ। ਰੰਗ ਬਹੁਤ ਸੋਹਣੇ ਸੋਹਣੇ ਬਾਈ ਹੁਣਾਂ ਨੇ ਲਾਏ ਨੇ ਜੀ। ਤੇ ਵੀਰੇ ਜਿਹੜੇ ਆਪਾਂ ਉਧਰ ਬੱਚੇ ਪਲਾਣੇ ਆ, ਜਿੱਦਾਂ ਹੁਣ ਪਲਦੇ ਆ, ਉਹਨਾਂ ਨੂੰ ਆਪਾਂ ਖੁਰਾਕ ਕਿਹੜੀ ਪਾਣੀ ਆ?
ਉਹੀ ਕਣਕ, ਸਰੋਂ, ਗੁੱਲੀ ਡੰਡਾ।
ਕਣਕ, ਸਰੋਂ, ਗੁੱਲੀ ਡੰਡਾ। ਗੁੱਲੀ ਡੰਡਾ ਪਹਿਲਾਂ ਸਪੈਸ਼ਲੀ ਲਿਆ ਕੇ ਰੱਖਿਆ ਹੋਇਆ।
ਛੋਲੇ ਛਾਲੇ ਵਿੱਚ ਪਾਈ।
ਛੋਲੇ ਵੀ ਵਿੱਚ ਪਾਵਾਂਗੇ ਬਾਈ। ਨੋਟ ਕਰੋ ਜਿਹੜੀਆਂ ਚੀਜ਼ਾਂ ਬਾਈ ਇੱਥੇ ਆਪਾਂ ਨੂੰ ਵੱਡੇ ਖਿਡਾਰੀਆਂ ਦੇ ਕੋਲ ਆਉਂਦੇ ਆ ਤੇ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਆ ਵੀਰੇ। ਠੀਕ ਹੈ ਜੀ। ਵੀਰੇ ਜੋੜੇ ਤੋੜਨ ਤੋਂ ਬਾਅਦ ਜਦੋਂ ਮਰਜ਼ੀ ਲਾ ਦਿਓ, ਕੋਈ ਦਿੱਕਤ ਨਹੀਂ ਹੈਗੀ। ਜਦੋਂ ਤੋੜ ਹੀ ਦਿੱਤੇ ਜੋੜੇ, ਕੋਈ ਚੱਕਰ ਨਹੀਂ, ਕੋਈ ਵੱਡਾ ਇਸ਼ੂ ਨਹੀਂ ਆ, ਤੁਸੀਂ ਲਾ ਸਕਦੇ ਹੋ। ਕੀੜਿਆਂ ਵਾਲੀ ਦਵਾਈ ਜੋੜੇ ਲਾਉਣ ਤੋਂ ਪਹਿਲਾਂ ਵੀ ਕੋਈ 10-15 ਦਿਨ ਲਾ ਦੇਣੀ ਚਾਹੀਦੀ ਆ, ਹਫਤਾ 10 ਦਿਨ ਪਹਿਲਾਂ। ਉਹਦਾ ਜਿਹੜਾ ਹੈਗਾ ਰਿਜ਼ਲਟ ਪੂਰਾ ਵਧੀਆ ਆਉਂਦਾ ਆ। ਠੀਕ ਹੈ ਜੀ। ਇਹ ਦੇਖੋ ਬਾਈ, ਲਾਈਨ ਦੇ ਵਿੱਚ ਕਬੂਤਰੀਆਂ ਬੈਠੀਆਂ ਨੇ ਜਿੰਨੀਆਂ ਵੀ ਆ। ਤੇ ਬਾਈ ਹੁਣਾਂ ਦੇ ਤੁਹਾਨੂੰ ਆਪਾਂ ਖੁੱਡੇ ਦਿਖਾ ਦਿੰਨੇ ਆ ਅੰਦਰ ਤੋਂ। ਬਹੁਤ ਹੀ ਵਧੀਆ ਸਿਸਟਮ ਕੀਤਾ ਹੋਇਆ ਵੀਰ ਹੁਣਾਂ ਨੇ। ਤੇ ਇਹ ਡੋਲੀ ਆ, ਡੋਲੀ ਦੇ ਵਿੱਚ ਵੀ ਜੋੜੇ ਲਾ ਲਾ ਕੇ ਜਿਹੜੇ ਪੱਕੇ ਕਰ ਕਰਕੇ ਬਾਈ ਹੁਣੀ ਛੱਡਦੇ ਹੋਣਗੇ। ਵੀਰੇ ਜਿੱਦਾਂ ਆਪਾਂ ਇਹ ਹੁਣ ਜੋੜੇ ਲਾਉਂਦੇ ਆ, ਪਹਿਲਾਂ ਇਹਨਾਂ ਨੂੰ ਡੋਲੀ 'ਚ ਪਾ ਕੇ ਪੱਕੇ ਕਰਦੇ ਆ ਆਪਾਂ ਕਿ ਜਾਂ ਸਿੱਧੇ ਲਾ ਦਿੰਦੇ ਹੋ?
ਪਹਿਲਾਂ ਡੋਲੀਆਂ ਦੇ ਵਿੱਚ ਬਈ ਜੋੜੇ ਪੱਕੇ ਕੀਤੇ ਜਾਂਦੇ ਆ। ਪੱਕੇ ਕਰਨ ਤੋਂ ਬਾਅਦ ਜਿਹੜੇ ਹੈਗੇ ਆ ਦੂਜੇ ਖੁੱਡਿਆਂ ਦੇ ਵਿੱਚ ਛੱਡੇ ਜਾਂਦੇ ਆ।
7 ਕੁ ਦਿਨ ਬਾਅਦ।
7 ਦਿਨ ਬਾਅਦ, ਹਫਤਾ ਇੱਕ ਰੱਖਣਾ ਹੁੰਦਾ ਬਾਈ ਇਹਨੂੰ ਡੋਲੀ ਦੇ ਵਿੱਚ, ਫੇਰ ਜਿਹੜਾ ਹੈਗਾ ਕਬੂਤਰਾਂ ਨੂੰ ਅੱਗੇ ਟਰਾਂਸਫਰ ਕੀਤਾ ਜਾਂਦਾ ਖੁੱਡਿਆਂ ਦੇ ਵਿੱਚ। ਜਦੋਂ ਇਹ ਆਂਡੇ ਦੇ ਦਿੰਦੇ ਆ, ਫਿਰ ਆਂਡੇ ਚੱਕ ਕੇ ਇੱਕ ਥਰਡ ਪਾਰਟੀ ਆ ਬਾਈ ਹੋਰ, ਠੀਕ ਆ, ਇਹਦੇ ਵਿੱਚ ਜਿਹਨਾਂ ਕੋਲ ਪਲਾਏ ਜਾਂਦੇ ਆ। ਇਹਨਾਂ ਜਿਹੜੀਆਂ ਕਬੂਤਰੀਆਂ ਇਹਨਾਂ ਕੋਲ ਜ਼ੋਰ ਘੱਟ ਕਰਾਉਂਦੇ ਆ, ਤਾਂ ਜੋ ਇੱਕ ਤੇ ਕਬੂਤਰੀਆਂ ਆਂਡੇ ਨਹੀਂ ਕੱਚੇ ਲਾਉਂਦੀਆਂ, ਦੱਸਦੇ ਨੇ ਬਾਈ ਹੁਣੀ, ਤੇ ਦੂਜਾ ਜਿਹੜਾ ਕਬੂਤਰ ਤੰਦਰੁਸਤ ਰਹਿੰਦਾ, ਲੌਂਗ ਟਾਈਮ ਤੱਕ ਜਿਹੜਾ ਉਹ ਆਂਡੇ ਦਿੰਦਾ ਰਹਿੰਦਾ ਆ, ਔਰ ਆਂਡੇ ਵਧੀਆ ਜਿਹੜੇ ਹੈਗੇ ਆ ਗਰੋਥ ਹੁੰਦੀ ਆ ਉਹਨਾਂ ਦੀ, ਬੱਚਿਆਂ ਦੀ ਵੀ। ਹਰ ਕਿਸੇ ਦਾ ਆਪੋ ਆਪਣਾ ਤਜਰਬਾ ਬਾਈ, ਹਰ ਭਰਾ ਦਾ, ਜਿੰਨੇ ਵੀ ਹੈਗੇ ਨੇ। ਬਾਕੀ ਵੀਰੇ ਜੋੜੇ ਲਾਉਣ ਤੋਂ ਪਹਿਲਾਂ ਕੀੜਿਆਂ ਵਾਲੀ ਦਵਾਈ, ਜੀਆਂ ਵਾਲੀ, ਮਲੱਪਾਂ ਵਾਲੀ ਕਹਿ ਲਓ, ਹਰ ਕਿਸੇ ਦੀ ਆਪਣੀ ਆਪਣੀ ਭਾਸ਼ਾ ਜ਼ਰੂਰ ਲਾਉਣੀ ਆ, ਠੀਕ ਹੈ ਜੀ। ਇੱਧਰ ਆ ਗਏ ਥੱਲੇ ਪੰਛੀ ਕਾਫੀ ਬਹਿ ਗਏ, ਡਰਦੇ ਨੇ ਆਪਣੇ ਕੋਲੋਂ, ਤੇ ਇਹ ਬੈਠੇ ਨੇ ਆ ਕੇ ਨੀਚੇ। ਕਬੂਤਰੀਆਂ ਨੇ ਇਹ ਸਾਰੀਆਂ ਹੀ ਰੰਗ ਬਰੰਗੀਆਂ, ਰੰਗ ਲਾਏ ਹੋਏ ਨੇ ਬਾਈ ਹੁਣਾਂ ਨੇ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਵੀਰੇ ਉਹ ਵੀ ਦੱਸਣਾ ਜ਼ਰੂਰੀ, ਠੀਕ ਹੈ। ਅੱਜ ਦਾ ਜਿਹੜਾ ਸ਼ੌਂਕ ਆ ਬਹੁਤ ਹੀ ਵਧੀਆ ਆ, ਇੱਕ ਲਾਜਵਾਬ ਖਿਡਾਰੀ ਦੇ ਕਬੂਤਰਾਂ ਦਾ ਤੁਸੀਂ ਸ਼ੌਂਕ ਕਰ ਰਹੇ ਹੋ ਮਿੱਤਰੋ। ਦੇਖ ਕੇ ਇਹਨਾਂ ਨੇ ਸੋਹਣੇ ਕਬੂਤਰ ਨੇ ਬਾਈ ਹੁਣਾਂ ਦੇ, ਔਰ ਵਧੀਆ ਬਾਜ਼ੀਆਂ ਕਰਦੇ ਨੇ ਬਾਈ ਹੁਣੀ। MS Dhindsa, Sunny Negi ਬਾਈ ਜੁੜੇ ਨੇ ਨਾਲ, ਆਲ ਅਬਾਊਟ ਐਨੀਮਲ ਵਾਲੇ। ਇੱਕ ਵੱਡੀ ਚੀਜ਼ ਤੁਸੀਂ ਦੇਖੋ ਕਿੱਦਾਂ ਐਨ ਕਰੰਟ ਆ ਪੂਰਾ ਜਾਨਵਰਾਂ ਦੇ ਵਿੱਚ, ਸਾਰੇ ਤੰਦਰੁਸਤ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਨੇ ਜਿੰਨੇ ਵੀ ਜਾਨਵਰ ਹੈਗੇ ਨੇ, ਠੀਕ ਆ ਜੀ। ਐ ਨੇ ਕਬੂਤਰੀਆਂ ਬਾਈ। ਹੁਣ ਆਪਾਂ ਤੁਹਾਨੂੰ ਦੂਜੇ ਖੁੱਡੇ ਦੇ ਵਿੱਚ ਦਿਖਾਉਂਦੇ ਆ ਕਬੂਤਰ, ਉਹ ਪਰਲੇ ਬੰਨੇ ਆ। ਔਰ ਗੱਭੇ ਬਾਈ ਹੁਣਾਂ ਨੇ ਜਾਲ ਲਾਇਆ ਹੋਇਆ, ਪਾਰਟੀਸ਼ਨ ਕੀਤੀ ਹੋਈ ਆ ਇਹਦੀ, ਵੀ ਕਬੂਤਰ ਕਬੂਤਰੀਆਂ ਜਿਹੜੇ ਉਹ ਆਪਸ ਵਿੱਚ ਮਿਲ ਨਾ ਸਕਣ। ਤੇ ਬਾਈ ਹੁਣੀ ਸਾਰਾ ਦਿਨ ਦੋ ਤਿੰਨ ਬੰਦੇ ਇਹਨਾਂ ਤੇ ਰਹਿੰਦੇ ਆ। ਐ ਲਓ ਬਾਈ, ਇੱਧਰ ਆ ਗਏ ਆਪਾਂ ਨਰਾਂ ਵਾਲੀ ਸਾਈਡ। ਇੱਧਰ ਨੇ ਸਾਰੇ ਦੇ ਸਾਰੇ ਨਰ। ਆ ਕੁਝ ਡੰਡਿਆਂ ਤੇ ਵੀ ਬਾਈ ਬੈਠੇ ਨੇ। ਕਰੋ ਸ਼ੌਂਕ ਇਹਨਾਂ ਦਾ, ਨੇੜੇ ਤੋਂ ਦਿਖਾਉਂਦੇ ਆ ਤੁਹਾਨੂੰ ਥੋੜੇ ਹੋ ਕੇ। ਇਹ ਦੇਖੋ ਬਾਈ, ਰੰਗ ਬਹੁਤ ਬਹੁਤ ਸੋਹਣੇ ਲਾਏ ਨੇ, ਪੈਰਟ ਕਲਰ ਲਾਏ ਨੇ, ਨਾਲ ਲਾਏ ਨੇ ਰੈੱਡ ਕਲਰ। ਮਨਦੀਪ ਸਿੰਘ, ਵਿਜਿੰਦਰ ਡਾਗਰ। ਯੂਕੇ ਤੋਂ ਵੀ ਬਾਈ ਨਾਲ ਜੁੜੇ ਨੇ।
ਇਹ ਆ ਬਾਈ ਜੱਸੀ ਮਾਧਪੁਰ ਬਾਈ ਦੇ ਕਬੂਤਰ। ਤੁਹਾਡੇ ਨਾਲ ਆਪਾਂ ਵਾਅਦਾ ਕੀਤਾ ਹੈਗਾ ਸੀ ਸਵੇਰੇ ਵੀ ਅੱਜ ਆਪਾਂ ਬਾਈ ਦੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ, ਤੇ ਬਾਈ ਆਪਾਂ ਪਹੁੰਚ ਗਏ ਜੱਸੀ ਬਾਈ ਦੇ ਫਾਰਮ ਤੇ, ਸਮਰਾਲੇ ਦੇ ਨੇੜੇ ਨੇ ਬਾਈ। ਬਹੁਤ ਵੱਡੇ ਖੁੱਡੇ ਬਣੇ ਹੋਏ ਆ ਦੇਖੋ। ਔਰ ਖਾਸ ਗੱਲ ਇਹ ਆ, ਤੁਹਾਨੂੰ ਖੁੱਡਿਆਂ ਦਾ ਵੀ ਸ਼ੌਂਕ ਕਰਾਉਂਦੇ ਆ, ਜਾਲੀਦਾਰ ਨੇ, ਅੱਗੇ ਵੀ ਰੋਸ਼ਨਦਾਨ ਬਣਾਏ ਨੇ, ਬੈਕ ਤੇ ਵੀ ਰੋਸ਼ਨਦਾਨ ਲਾਏ ਹੋਏ ਆ। ਬਾਈ ਹੁਣਾਂ ਦੀ ਕੋਠੀ ਆ ਪਿਛਲੇ ਸਾਈਡ ਤੇ, ਠੀਕ ਆ ਜੀ। ਤੇ ਨਾਲ ਇੱਧਰ ਹੈਗੀ ਆ, ਇਹ ਸਮਝ ਲਓ ਵੀ ਕਿੱਲਾ ਡੇਢ ਕਿੱਲਾ ਜਗ੍ਹਾ ਬਾਈ ਹੁਣਾਂ ਨੇ ਇਸੇ ਕੰਮ ਲਈ ਵਰਤੀ ਹੋਈ ਆ ਜਿਹੜੀ ਹੈਗੀ ਆ। ਵਿਨੀਤ ਸ਼ਰਮਾ ਯੂਪੀ ਤੋਂ ਬਾਈ ਨਾਲ ਜੁੜੇ ਨੇ ਬਾਈ। ਇਹ ਦੇਖੋ ਕਬੂਤਰ ਬਾਈ ਦੇ ਨਰ ਨੇ ਇਹ ਸਾਰੇ ਦੇ ਸਾਰੇ ਜਿੰਨੇ ਵੀ ਨੇ। ਦੂਸਰੀ ਸਾਈਡ ਕਬੂਤਰੀਆਂ ਨੇ ਜਿਹੜੀਆਂ ਤੁਹਾਨੂੰ ਬਾਈ ਜੀ ਆਪਾਂ ਦਿਖਾਈਆਂ ਨੇ। ਇੱਕ ਬਾਈ ਹੁਣਾਂ ਨੇ ਲੰਗੜੀ ਕਬੂਤਰੀ ਵੀ ਰੱਖੀ ਹੋਈ ਆ ਬਾਈ, ਇਹਦੀ ਲੱਤ ਕੱਟੀ ਗਈ ਸੀ ਫਿਰ।
ਹਾਂ ਜੀ, ਹਾਂ।
ਲਾਲ ਚੀਨੀ ਕਬੂਤਰੀ ਆ, ਜਿਵੇਂ ਧੰਨੇ ਵਾਲੇ ਕਬੂਤਰ ਆ ਨਾ ਪੁਰਾਣੇ ਕਬੂਤਰ ਆ, ਆਹੋ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਆ ਬਾਈ, ਉਵੇਂ ਹੀ ਆ ਲਾਲ ਚੀਨਾ ਪੂਰਾ, ਹਨਾ। ਜਦੋਂ ਬਾਈ ਵੀਡੀਓ ਕਰਾਂਗੇ ਨਾ ਬਾਈ ਦੀ, ਉਦੋਂ ਬਹਿ ਕੇ ਚੰਗੀ ਤਰ੍ਹਾਂ ਨਾਲ ਤਸੱਲੀ ਦੇ ਨਾਲ ਪੁੱਛਾਂਗੇ ਕਿਹੜਾ ਕਬੂਤਰ ਆ, ਕਿਹੜਿਆਂ ਦੇ ਵਿੱਚੋਂ ਆ, ਜਦੋਂ ਬਾਈ ਹੁਣੀ ਸਮਾਂ ਦੇਣਗੇ।
ਆਹ ਪੁਰਾਣਾ।
ਆ ਸਾਰਿਆਂ ਨਾਲੋਂ ਪੁਰਾਣਾ ਆ ਬਾਈ, ਸਾਰਿਆਂ ਨਾਲੋਂ ਪੁਰਾਣਾ ਕਬੂਤਰ ਆ ਬਾਈ ਹੁਣਾਂ ਦੇ ਖੁੱਡੇ ਦਾ। ਕਿੰਨੀ ਕੁ ਉਮਰ ਹੋਊਗੀ ਬਾਈ ਇਹਦੀ?
ਹੋਊਗੀ ਬਾਈ, ਕਾਫੀ ਉਮਰ ਹੈ ਇਹਦੀ, ਮੇਰੇ ਵੀ ਯਾਦ ਨਹੀਂ।
ਸ਼ੌਂਕੀ ਕਬੂਤਰਬਾਜ਼ PB06 ਵਾਲੇ ਵੀ ਬਾਈ ਨਾਲ ਜੁੜ ਗਏ ਨੇ ਬਾਈ, ਗੁਰਦਾਸਪੁਰ ਵਾਲੇ ਭਰਾ ਵੀ ਨਾਲ ਜੁੜੇ ਹੋਏ ਨੇ। ਔਰ ਇਹ ਨਰ ਨੇ ਬਾਈ ਜਿੰਨੇ ਵੀ ਨੇ, ਫੇਰ ਤੁਹਾਨੂੰ ਦੱਸ ਦਈਏ। ਔਰ ਦੇਖੋ ਸਾਰੀ ਸਫਾਈ ਕਿੰਨੀ ਆ, ਕਣਕ ਜਿਹੜੀ ਹੈਗੀ ਆ, ਫਰਸ਼ ਬਾਈ ਉਹਨਾਂ ਨੇ ਬਾਹਰ ਜਾਲੇ ਦੇ ਅੰਦਰ ਵੀ ਲਾਇਆ ਹੋਇਆ ਆ, ਤੇ ਘੱਟੋ ਘੱਟ ਮੇਰੇ ਖਿਆਲ ਨਾਲ 12 ਫੁੱਟ ਲੰਬਾ ਜਾਲ ਹੋਊਗਾ, ਹਨਾ। 12 ਫੁੱਟ ਚੌੜਾ ਬਈ ਜਾਲ ਆ, ਤੇ ਲੰਬਾਈ ਤੇ ਇੱਧਰ ਨੂੰ ਮੇਰੇ ਖਿਆਲ ਦੇ ਨਾਲ 50 ਫੁੱਟ ਦੇ ਕਰੀਬ ਹੋਊਗੀ, ਵੱਧ ਹੀ ਹੋਣੀ ਆ। ਇਹ ਦੇਖੋ ਕਿੱਡੀ ਦੂਰ ਤੱਕ ਆ ਇੱਧਰ ਨੂੰ ਜਾਲ, ਔਰ ਸਾਰਾ ਖੁੱਲਾ ਡੁੱਲਾ ਉੱਪਰ ਵੀ ਜਾਲ ਲੱਗਾ ਹੋਇਆ ਆ, ਤੇ ਸਾਰੇ ਦੇ ਵਿੱਚ ਕਬੂਤਰ ਉਡਾਰੀਆਂ ਮਾਰਦੇ ਨੇ ਆਰਾਮ ਦੇ ਨਾਲ। ਔਰ ਉੱਪਰ ਵੀ ਪੂਰਾ ਮਜ਼ਬੂਤ ਲੋਹਾ ਜਿਹੜਾ ਚਿਣਿਆ ਹੋਇਆ ਆ ਬਾਈ, ਔਰ ਸਪੋਰਟਾਂ ਵੀ ਪੂਰੀਆਂ ਤਗੜੀਆਂ ਨੇ ਵਿੱਚ, ਤੇ ਵਿੱਚ ਹੀ ਛਤਰੀਆਂ ਲਾ ਕੇ ਜਿਹੜੇ ਬੱਚੇ ਗਜਾਣੇ ਸੌਖੇ ਹੋ ਜਾਂਦੇ, ਪਰ ਬੱਚੇ ਹੁਣ ਇੱਥੇ ਨਹੀਂ ਬਾਈ ਹੁਣੀ ਉਡਾਉਂਦੇ, ਬੱਚੇ ਉਡਾਉਂਦੇ ਨੇ ਬਾਈ ਹੁਣੀ ਖਟੜੇ, ਖਟੜੇ ਉੱਡਦੇ ਨੇ ਬੱਚੇ। ਨਹਾਉਣ ਖਟੜਾ ਵੀਰੇ, ਨਹਾਉਣ ਖਟੜਾ ਬਾਈ ਹੁਣੀ ਆ ਜਿਨ੍ਹਾਂ ਦੇ ਘਰੇ ਉੱਡਦੇ ਆ।
ਹਾਂ,
ਬਾਈ ਹੁਣਾਂ ਨਾਲ ਪਹਿਲਾਂ ਵੀ ਤੁਹਾਨੂੰ ਮਿਲਾਇਆ ਆ ਵੀਡੀਓ ਦੇ ਸ਼ੁਰੂ ਦੇ ਵਿੱਚ, ਤੇ ਦੁਬਾਰਾ ਜਿਹੜਾ ਹੈਗਾ ਤੁਹਾਨੂੰ ਬਾਈ ਹੁਣਾਂ ਦੇ ਨਾਲ ਆਪਾਂ ਮਿਲਾਵਾਂਗੇ। ਭੂਰਾ 2345 ਬਾਈ, ਸਾਰੇ ਬਾਈ ਨਾਲ ਜੁੜ ਗਏ ਨੇ ਬਾਈ।
ਐਂਡ ਟੈਂਟ ਹਾਊਸ ਰੁੜਕੀ ਵਾਲੇ ਵੀ ਨਾਲ ਜੁੜੇ ਹੋਏ ਨੇ। ਜਿੰਨੇ ਵੀ ਭਰਾ ਨਾਲ ਜੁੜੇ ਨੇ, ਸਭ ਦਾ ਦਿਲੋਂ ਧੰਨਵਾਦ ਆ। ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਅੱਜ ਤੁਹਾਨੂੰ ਜੱਸੀ ਮਾਧਪੁਰ ਦੇ ਕਬੂਤਰਾਂ ਦਾ ਸ਼ੌਂਕ ਕਰਾਉਣਾ, ਤੇ ਬਾਈ ਉਹ ਆਪਾਂ ਕਰਾ ਰਹੇ ਹਾਂ ਲਾਈਵ ਦੇ ਵਿੱਚ। ਜਿੱਥੇ ਕਿਤੇ ਆਪਾਂ ਲਾਈਵ ਨਾ ਹੋ ਸਕੇ ਬਾਈ, ਉੱਥੇ ਵੀਡੀਓ ਤੁਹਾਨੂੰ ਬਣਾ ਕੇ ਦੱਸਿਆ ਕਰਾਂਗੇ, ਪ੍ਰੋਪਰ ਜਾਣਕਾਰੀ ਦੇਵਾਂਗੇ ਪੂਰੀ। ਬਾਈ ਹੁਣਾਂ ਨੇ ਜੋੜੇ ਲਗਾਣੇ ਕਰਤੇ ਸਟਾਰਟ। ਜੋੜੇ ਲਾਉਣ ਤੋਂ ਪਹਿਲਾਂ ਜਿਹੜੀ ਹੈਗੀ ਆ ਦਵਾਈ ਜਿਹੜੀ ਹੈਗੀ ਆ ਕੀੜਿਆਂ ਵਾਲੀ ਲਾਣੀ ਬਹੁਤ ਜ਼ਰੂਰੀ ਆ ਜੀ। ਜ਼ਰੂਰ ਬਾਈ ਜੀ, ਤੁਹਾਡਾ ਚੈਨਲ ਵੀ ਸ਼ੌਂਕੀ ਕਬੂਤਰਬਾਜ਼ PB06 ਵਾਲਿਓ ਕਰਾਂਗੇ ਆਪਾਂ, ਠੀਕ ਹੈ ਜੀ। ਔਰ ਬਾਕੀ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਤੁਹਾਡਾ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਤੇ ਆਹ ਦੇਖੋ ਵੀਰੇ, ਉੱਪਰ ਜਿਹੜੀ ਆ ਕਬੂਤਰਾਂ ਦੀ ਟੌਰ ਹੀ ਵੱਖਰੀ ਆ ਬੈਠਿਆਂ ਦੀ। ਜਦੋਂ ਬੰਦਾ ਕਬੂਤਰ ਡੰਡਿਆਂ ਤੇ ਬਹਿੰਦੇ ਆ ਨਾ, ਫੇਰ ਬਹੁਤ ਹੀ ਵਧੀਆ ਜਿਹੜਾ ਹੈਗਾ ਇਹਨਾਂ ਦਾ ਦਿੱਖ ਇਹਨਾਂ ਦੀ ਦਿਖਦੀ ਆ। ਇਹ ਹੈ ਜੱਸੀ ਮਾਧਪੁਰ, ਸਮਰਾਲੇ ਦੇ ਲਾਗੇ ਬਾਈ ਦੇ ਕਬੂਤਰ। ਜਿਹੜੇ ਜਿਹੜੇ ਵੀਰ ਨਾਲ ਜੁੜੇ ਨੇ, ਸਾਰਿਆਂ ਦਾ ਧੰਨਵਾਦ ਆ ਬਈ ਐਹਲੇ। ਔਰ ਤੁਹਾਨੂੰ ਆਪਾਂ ਕਬੂਤਰ ਦਿਖਾ ਰਹੇ ਹਾਂ। ਬਹੁਤ ਵੱਡਾ ਫਾਰਮ ਆ ਬਾਈ ਹੁਣਾਂ ਦਾ। ਫਾਰਮ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵੀਰ ਹੁਣਾਂ ਨੇ ਰੱਖੀਆਂ ਹੋਈਆਂ ਨੇ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਆਪਾਂ ਜਿੱਥੇ ਜਾਈਏ, ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ ਜੀ। ਠੀਕ ਹੈ ਜੀ। ਹੈਗਾ ਨਾ ਥੋੜਾ ਝਿਲਮਿਲ ਜਿਹਾ ਆਂਦਾ ਹੈਗਾ ਸੀ, ਤੇ ਇਹ ਥੋੜਾ ਨੀਚੇ ਆ ਬੈਠੇ ਦੇ ਦੂਰੀ ਤੋਂ, ਫਿਰ ਕੁਆਲਿਟੀ ਜਦੋਂ ਆਪਾਂ ਜ਼ੂਮ ਕਰਦੇ ਆ ਨਾ, ਥੋੜੇ ਪਿਕਸਲ ਫਟ ਜਾਂਦੇ ਆ। ਜੇ ਵੀਡੀਓ ਕਰੀਏ ਫਿਰ ਪਿਕਸਲ ਨਹੀਂ ਫਟਦੇ ਬਾਈ। ਇਹ ਇੱਕ ਸਾਈਡ ਬਾਈ ਜਿੰਨੇ ਆ ਸਾਰੇ ਦੇ ਸਾਰੇ ਨਰ ਨੇ, ਫੇਰ ਤੁਹਾਨੂੰ ਦੱਸ ਦਈਏ, ਠੀਕ ਹੈ ਜੀ। ਤੇ ਦੂਜੀ ਸਾਈਡ ਜਿਹੜੀਆਂ ਹੈਗੀਆਂ ਸਾਰੀਆਂ ਦੀਆਂ ਸਾਰੀਆਂ ਕਬੂਤਰੀਆਂ ਨੇ ਬਾਈ। ਬਾਕੀ ਮਿੱਤਰੋ, ਤੁਹਾਨੂੰ ਥੋੜੀ ਜਿਹੀ ਵੀਡੀਓ ਬਣਾਉਣੀ ਆ, ਵੀਡੀਓ ਦੇ ਥਰੂ ਆਪਾਂ ਦੱਸਾਂਗੇ, ਕਿਉਂਕਿ ਇਵੇਂ ਕੁਆਲਿਟੀ ਹਾਈ ਨਹੀਂ ਹੈਗੀ। ਬਾਕੀ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਜਿਹੜੀ ਹੈਗੀ ਆ ਉਹ ਸ਼ੇਅਰ ਕਰਦੇ ਆ ਜੀ।